ਬੀਤੇ ਦਿਨੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਈ ਸੀ ਪਿਓ ਧੀ ਦੀ, ਜਿੱਥੇ ਕਿ ਉਹਨਾਂ ਦੀ ਫਸਲ ਸੜਨ ਤੋਂ ਬਾਅਦ ਪਿਓ ਦੇ ਹੰਝੂ ਨਹੀਂ ਰੁਕ ਰਹੇ ਸੀ। ਪਿਓ ਧੀ ਦੀ ਇਹ ਵੀਡੀਓ ਨੇ ਸਾਰੇ ਪੰਜਾਬ ਨੂੰ ਭਾਵੁਕ ਕਰ ਦਿੱਤਾ ਸੀ। ਹੁਣ Guru Randhawa ਦੇ ਵੱਲੋਂ ਇਹ ਪੋਸਟ ਸ਼ੇਅਰ ਕੀਤੀ ਗਈ ਹੈ ਕਿ ਮੈਂ ਮਦਦ ਕਰਾਂਗਾ, ਜਿੰਨੀ ਵੀ ਮਦਦ ਹੋ ਸਕਦੀ ਹੈ ਮੇਰੇ ਵੱਲੋਂ ਇਸ ਪਰਿਵਾਰ ਦੀ ਮਦਦ ਕੀਤੀ ਜਾਏਗੀ। ਤਾਂ Guru Randhawa ਇਸ ਪਰਿਵਾਰ ਦੀ ਮਦਦ ਦੇ ਲਈ ਅੱਗੇ ਆਇਆ ਹੈ। ਉਹਨਾਂ ਨੇ ਲਿਖਿਆ ਹੈ ਕਿ ਇਹ ਦੇਖ ਕੇ ਬਹੁਤ ਦੁੱਖ ਹੋਇਆ ਕਿ ਤੁਸੀਂ ਕਿਰਪਾ ਕਰਕੇ ਮੈਨੂੰ ਇਸ ਪਰਿਵਾਰ ਦਾ ਸੰਪਰਕ ਲੱਭ ਕੇ ਦਿਓ, ਮੈਨੂੰ ਇਸ ਦਾ ਕੋਈ ਨੰਬਰ ਜਾਂ ਫਿਰ ਪਤਾ ਮੈਨੂੰ ਦਿਓ, ਕਿਉਂਕਿ ਮੈਂ ਵੀ ਇੱਕ ਕਿਸਾਨ ਹੋਣ ਦੇ ਨਾਤੇ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ। ਮੈਨੂੰ ਇਹ ਦਰਦ ਪੂਰੀ ਤਰ੍ਹਾਂ ਪਤਾ ਹੈ। ਜੇਕਰ ਕਿਸੇ ਨੂੰ ਪਤਾ ਹੈ ਤਾਂ ਕਿਰਪਾ ਕਰਕੇ ਨੰਬਰ ਕਮੈਂਟਾਂ ਦੇ ਵਿੱਚ ਲਿਖੋ ਜਾਂ ਫਿਰ ਅਕਾਊਂਟ ਨੰਬਰ ਜਾਂ ਇਹਨਾਂ ਦਾ ਪਤਾ, ਕਿਉਂਕਿ ਮੈਂ ਜਾ ਕੇ ਮੇਰੀ ਟੀਮ ਅੱਜ ਸੰਪਰਕ ਕਰ ਰਹੀ ਹੈ। ਤੁਸੀਂ ਵੀ ਜਿੰਨੀ ਹੋ ਸਕੇ ਇਸ ਪਰਿਵਾਰ ਦੀ, ਪਿਓ ਧੀ ਦੀ ਮਦਦ ਕਰੋ, ਕਿਉਂਕਿ ਕਿਸਾਨ ਨੂੰ ਜਿਹੜਾ ਹੈ ਮੁਸੀਬਤ ਝੱਲਣੀ ਨਹੀਂ ਅ, ਚਾਹੀਦੀ, ਕਿਉਂਕਿ ਕਿਸਾਨ ਇੱਕ ਸਾਡਾ ਕਹਿ ਸਕਦੇ ਹਾਂ ਅੰਨਦਾਤਾ ਹੈ। ਜਿਸ ਕਰਕੇ ਭਾਵੁਕ ਤਸਵੀਰ ਇਹ ਸਾਂਝੀ ਕੀਤੀ ਗਈ Guru Randhawa ਦੇ ਵੱਲੋਂ ਕਿ ਮੈਂ ਮਦਦ ਕਰਾਂਗਾ, ਅੱਜ ਮੇਰੀ ਟੀਮ ਪਿਓ ਧੀ ਦੇ ਕੋਲ ਜਾਏਗੀ, ਮਦਦ ਕਰੇਗੀ। ਤਾਂ ਪਰਿਵਾਰ ਦੇ ਨਾਲ ਲਗਾਤਾਰ ਸੰਪਰਕ ਕਰ ਰਹੀ ਹੈ ਉਹਨਾਂ ਦੀ ਟੀਮ। ਤਾਂ ਹੁਣ Guru Randhawa ਦੇ ਵੱਲੋਂ ਟਵਿੱਟਰ ਦੇ ਉੱਤੇ ਇਹ ਪੋਸਟ ਸਾਂਝੀ ਕੀਤੀ ਗਈ ਹੈ। ਆਪਣੇ ਵੱਲੋਂ ਜਿਹੜਾ ਜਿੰਨੀ ਮਦਦ ਹੋ ਸਕੇਗੀ Guru Randhawa ਕਰੇਗਾ, ਤੇ ਨਾਲ ਹੀ ਲੋਕਾਂ ਨੂੰ, ਬਾਕੀ ਹੋਰ ਪੰਜਾਬੀਆਂ ਨੂੰ, ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਵੀ ਜਿੰਨੀ ਹੋ ਸਕਦੀ ਹੈ ਇਸ ਗਰੀਬ ਪਰਿਵਾਰ ਦੀ ਮਦਦ ਕਰੋ। ਨਹੀਂ ਦੇਖਿਆ ਜਾਂਦੀਆਂ ਇਹ ਭਾਵੁਕ ਤਸਵੀਰਾਂ, ਇਹ ਰੋਂਦੇ ਹੋਏ ਮਾ- ਅ, ਮਾਪੇ ਜਿਹੜੇ ਨੇ ਨਹੀਂ ਦੇਖੇ ਜਾਂਦੇ, ਕਿਸਾਨ ਨਹੀਂ ਦੇਖਿਆ ਜਾਂਦਾ ਇੰਨਾ ਭਾਵੁਕ ਆਪਣੀ ਫਸਲ ਦੇ ਪਿੱਛੇ। ਤਾਂ ਦੇਖ ਸਕਦੇ ਹੋ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹ ਗਾਇਕ Guru Randhawa ਦੇ ਵੱਲੋਂ ਟਵਿੱਟਰ ਦੇ ਉੱਤੇ ਪੋਸਟ ਸਾਂਝੀ ਕੀਤੀ ਗਈ ਹੈ ਕਿ ਮੇਰੀ ਟੀਮ ਲਗਾਤਾਰ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਅੱਜ ਆਪਾਂ ਇਹਨਾਂ ਦੀ ਮਦਦ ਕਰਨ ਜਾਵਾਂਗੇ। ਤਾਂ ਜਿੰਨੀ ਹੋ ਸਕਦੀ ਹੈ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਤੁਸੀਂ ਵੀ ਇਹਨਾਂ ਦੀ ਮਦਦ ਦੇ ਲਈ ਹੱਥ ਅੱਗੇ ਵਧਾਓ।